ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਗੱਲਬਾਤ ਕਰਾਂਗੇ ਆਪਾਂ ਪੇਪਰਾਂ ਬਾਰੇ ਕਿ ਜਿਹੜੀ ਡੇਟ ਆ ਉਹ ਆ ਗਈ ਆ ਨੇੜੇ, ਕੱਲ੍ਹ ਨੂੰ ਪੇਪਰ ਹੋਣੇ ਆ, Click Click Date ਆ ਗਈ ਆ ਨੇੜੇ, ਸਲਿੱਪਾਂ ਕਦੋਂ ਮਿਲਣਗੀਆਂ, ਪੇਪਰ ਨਿਕਲਣੇ ਕਦੋਂ ਸ਼ੁਰੂ ਹੋਣਗੇ, ਕਿਉਂਕਿ ਕੱਲ੍ਹ ਜਿਹੜੇ ਪੇਪਰ ਆ ਉਹ ਸਿਰਫ ਹੋਣੇ ਆ ਸਾਲ ਵਾਲੇ ਕਲਿੱਕ, ਠੀਕ ਆ। ਇਹ ਟੌਪਿਕ ਬਾਰੇ ਆਪਾਂ ਗੱਲਬਾਤ ਕਰਦੇ ਹਾਂ, ਸਲਿੱਪਾਂ ਕਦੋਂ ਮਿਲਣਗੇ ਜਿਨ੍ਹਾਂ ਨੇ ਪੇਪਰ ਭਰੇ ਆ ਸਾਲ ਵਾਲੇ ਜਾਂ ਜਿਨ੍ਹਾਂ ਨੇ ਆਪਣੀਆਂ ਫਾਈਲ ਰੈਡੀ ਕਰਾਈਆਂ ਸੀ, ਇਸ ਟੌਪਿਕ ਬਾਰੇ ਹੀ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਨੂੰ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡੈਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਵੀ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਦੇਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਪਰ ਬੜੇ ਵੀਰਾਂ ਭਰਾਵਾਂ ਦੀ ਸ਼ਿ- ਸ਼ਿਕਾਇਤ ਇਹ ਹੈਗੀ ਹੈ ਕਿ ਤੁਹਾਨੂੰ ਉੱਥੇ ਮੈਸੇਜ ਨਹੀਂ ਹੁੰਦਾ। ਉਹਦਾ ਮੈਂ ਹੱਲ ਇਹ ਕੱਢਿਆ ਕਿ ਜਿਹੜੇ ਵੀਰ ਭਰਾਵਾਂ ਨੂੰ ਮੈਸੇਜ ਵਾਲੀ ਆਪਸ਼ਨ ਨਹੀਂ ਸ਼ੋਅ ਹੁੰਦੀ, ਮੈਂ ਉੱਥੇ ਪੋਸਟਾਂ ਵੀ ਪਾਈਆਂ ਹੋਈਆਂ, ਤੁਸੀਂ ਮੈਨੂੰ ਪੋਸਟ ਲਈ ਕਮੈਂਟ ਕਰ ਦਿਓ, ਭਾਵੇਂ ਇਕੱਲਾ ਹੈਲੋ ਦੇ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ। ਤੇ ਇੱਕ ਗੱਲ ਹੋਰ, ਜੇ ਕਿਸੇ ਵੀ ਵੀਰ ਭਰਾ ਨੇ WhatsApp group ਵਿੱਚ ਐਡ ਹੋਣਾ ਵਾ, ਆਪਾਂ ਇੱਕ WhatsApp group ਵੀ ਬਣਾਇਆ ਵਾ, ਜੇ ਕਿਸੇ ਵੀ ਵੀਰ ਭਰਾ ਨੇ ਗਰੁੱਪ ਵਿੱਚ ਐਡ ਹੋਣਾ ਵਾ, ਤੁਸੀਂ ਮੈਨੂੰ ਪਰਸਨਲੀ Instagram ਦੇ ਉੱਤੇ ਮੈਸੇਜ ਕਰ ਲਓ, ਮੈਂ ਤੁਹਾਨੂੰ ਲਿੰਕ ਸੈਂਡ ਕਰ ਦੂੰਗਾ ਗਰੁੱਪ ਦਾ, ਤਾਂ ਤੁਸੀਂ ਉਹ ਗਰੁੱਪ ਵਿੱਚ ਵੀ ਐਡ ਹੋ ਸਕੋ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ। ਗੱਲਬਾਤ ਕਰਦੇ ਹਾਂ ਜਿਹੜੇ ਪੇਪਰ ਆ ਉਹ ਕਿੱਦਾਂ ਕਿੱਦਾਂ ਭਰੇ ਜਾਣੇ ਆ, ਠੀਕ ਆ, ਤੇ ਉਸ ਤੋਂ ਬਾਅਦ ਜਿਹੜੇ ਵਾ ਪੇਪਰ ਨਿਕਲਣੇ ਕਦੋਂ ਸਟਾਰਟ ਹੋਣਗੇ, ਸਲਿੱਪਾਂ ਕਦੋਂ ਮਿਲਣਗੀਆਂ। ਗੱਲ ਕਰਦੇ ਸਭ ਤੋਂ ਪਹਿਲਾਂ ਕਿ ਪੇਪਰ ਜਿਹੜੇ ਆ ਪੰਜ ਤਰੀਕ ਕੱਲ੍ਹ, ਮਤਲਬ ਕਿ ਪੇਪਰ ਭਰੇ ਕਿਹੜੇ ਜਾਣੇ ਆ। ਕੱਲ੍ਹ ਭਰੇ ਜਾਣੇ ਆ ਸਾਲ ਵਾਲੇ ਪੇਪਰ, ਜਿਨ੍ਹਾਂ ਨੇ ਆਪਣੀਆਂ ਫਾਈਲਾਂ ਰੈਡੀ ਕਰਾਈਆਂ ਸੀ ਨਵੰਬਰ ਦੇ ਵਿੱਚ, ਉਹਨਾਂ ਦੇ ਹੀ ਪੇਪਰ ਭਰੇ ਜਾਣੇ ਆ ਕੱਲ੍ਹ। ਇਹ ਨਾ ਸਮਝੋ ਕਿ ਡੋਮੈਸਟਿਕ ਪੇਪਰ ਭਰੇ ਜਾਣਗੇ ਜਾਂ ਨੌਂ ਮੰਥ ਵਾਲੇ ਪੇਪਰ ਭਰੇ ਜਾਣਗੇ, ਨਹੀਂ, ਇਹ ਪੇਪਰ ਭਰੇ ਜਾਣੇ ਆ ਸਿਰਫ ਕੱਲ੍ਹ ਸਾਲ ਵਾਲੇ, ਜਿਨ੍ਹਾਂ ਨੇ ਆਪਣੀਆਂ ਫਾਈਲਾਂ ਰੈਡੀ ਕਰਾਈਆਂ ਸੀ ਨਵੰਬਰ ਦੇ ਵਿੱਚ। ਪਰ ਇੱਕ ਚੀਜ਼ ਹੋਰ, ਫਾਈਲ ਰੈਡੀ ਕਰਾਉਣ ਦੇ ਨਾਲ ਨਾਲ ਇੱਕ ਚੀਜ਼ ਹੋਰ ਵੀ ਹੈਗੀ ਹੈ, ਇਕੱਲੀ ਫਾਈਲ ਰੈਡੀ ਦੀ ਨਹੀਂ ਗੱਲ। ਗੱਲ ਦੂਜੇ ਨੰਬਰ 'ਤੇ ਇਹ ਹੈਗੀ ਕਿ ਜਿਨ੍ਹਾਂ ਨੇ ਫਾਈਲ ਰੈਡੀ ਕਰਾਈ ਸੀ, ਪਲੱਸ ਜਿਨ੍ਹਾਂ ਦਾ ਹੁਣ ਕੋਈ ਉਹਨਾਂ ਨਾਲ ਮਤਲਬ ਕਿ ਉਸ ਤੋਂ ਬਾਅਦ ਤੁਹਾਨੂੰ ਪਤਾ ਵਾ ਕਿ ਪੇਪਰ ਉਹਨਾਂ ਨੇ ਵੈਬਸਾਈਟ ਫਿਰ ਤੋਂ ਓਪਨ ਕੀਤੀ ਸੀ, ਕਈ ਵੀਰਾਂ ਭਰਾਵਾਂ ਨੂੰ ਪਤਾ ਹੀ ਨਹੀਂ ਸੀ ਜਾਂ ਏਜੰਟਾਂ ਨੇ ਗੌਰ ਹੀ ਨਹੀਂ ਕੀਤਾ ਉਹ ਗੱਲ ਵੱਲ, ਤੇ ਉਹਨਾਂ ਨੇ ਕੀ ਕੀਤਾ, ਜਿਹੜੇ ਵਾ ਜਿਹੜੀ ਫਾਈਲ ਮਤਲਬ ਕਿ ਦੁਬਾਰਾ ਜਦੋਂ ਦੁਬਾਰਾ ਉਹਨਾਂ ਉਹਨਾਂ ਨੇ ਦੂਜੀ ਓਪਨ ਕੀਤੀ ਸੀ ਵੈਬਸਾਈਟ, ਉਹਨਾਂ ਨੇ ਕੀਤੀ ਸੀ ਕਿ ਜੇਕਰ ਕਿਸੇ ਦਾ ਡਾਕੂਮੈਂਟ ਘੱਟ ਵੱਧ ਆ ਉਹ ਭਰ ਸਕਦਾ ਵਾ ਉੱਥੇ। ਕਈਆਂ ਏਜੰਟਾਂ ਨੇ ਭਰੇ ਨਹੀਂ ਅਤੇ ਉਹਨਾਂ ਦੇ ਪੇਪਰ ਜਿਹੜੇ ਆ ਉਹ ਹੁਣ ਨਹੀਂ ਭਰੇ ਜਾਣੇ, ਕਿਉਂਕਿ ਨੋਰਮਲੀ ਗੱਲ ਉਹਨਾਂ ਨੇ ਇੱਕ ਹਫ਼ਤਾ ਉਹਨਾਂ ਨੂੰ ਦਿੱਤਾ ਸੀ। ਪਰ ਜੇਕਰ ਤੁਹਾਡੇ ਏਜੰਟਾਂ ਨੇ ਕੰਟਰੋਲ ਕੀਤਾ ਵਾ, ਤੁਹਾਡੇ ਪੇਪਰ ਸਾਰੇ ਓਕੇ ਸੀ ਜਾਂ ਤੁਹਾਡੇ ਪੇਪਰ ਕੋਈ ਦੇਣ ਵਾਲਾ ਤਾਂ ਉਹਨਾਂ ਨੇ ਦੇ ਦਿੱਤਾ ਵਾ, ਫਿਰ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਫਿਰ ਤੁਹਾਡੇ ਪੇਪਰ ਜਿਹੜੇ ਆ ਉਹ ਇਸ ਵਾਰ ਭਰੇ ਜਾਣਗੇ। ਅਤੇ ਦੂਜੇ ਨੰਬਰ 'ਤੇ ਪੇਪਰ ਉਹਨਾਂ ਦੇ ਨਹੀਂ ਭਰੇ ਜਾਣੇ ਜਿਨ੍ਹਾਂ ਦਾ ਏਜੰਟ ਪਹਿਲਾਂ ਠੱਗ ਰਿਹਾ ਵਾ, ਮਤਲਬ ਕਿ ਠੱਗ ਰਿਹਾ ਮਤਲਬ ਕਿ ਉਹਨੇ ਬੰਦੇ ਪਹਿਲਾਂ ITALY ਵਿੱਚ ਸੱਦੇ ਆ ਅਤੇ ਉਹਨਾਂ ਨੂੰ ਕੰਮ ਨਹੀਂ ਦਿੱਤਾ, ਇਕੱਲਾ ਐਂਟਰੀ ਕਰਾਈ ਆ, ਉਹਨਾਂ ਦੇ ਵੀ ਵੀਜ਼ੇ ਇਸ ਵਾਰ ਨਹੀਂ ਲੱਗਣੇ, ਉਹਨਾਂ ਨੇ ਪੇਪਰ ਭਰੇ ਹੀ ਨਹੀਂ ਜਾਣੇ, ਮਤਲਬ ਕਿ ਕਲਿੱਕ ਹੀ ਨਹੀਂ ਹੋਣੇ। ਵੀਜ਼ੇ ਲੱਗਣਾ ਤਾਂ ਬਹੁਤ ਦੂਰ ਦੀ ਗੱਲ ਆ, ਪੇਪਰ ਹੀ ਕਲਿੱਕ ਨਹੀਂ ਹੋਣੇ, ਕਿਉਂਕਿ ਉਹਨਾਂ ਨੇ ਜਿਹੜਾ ਦੋ ਮਹੀਨੇ ਦਾ ਟਾਈਮ ਲਿਆ ਸੀ, ਇਸੇ ਕਰਕੇ ਹੀ ਟਾਈਮ ਲਿਆ ਸੀ ਕਿ ਜਿਹੜੇ ਬੰਦੇ ਆ ਉਹ ਜਿਹੜੀ ਕਲਿੱਕ ਜਿਹੜੇ ਪੇਪਰ ਕਲਿੱਕ ਨਾ ਕਰ ਸਕਣ, ਉਹਦੇ ਵਾਸਤੇ ਉਹਨਾਂ ਨੇ ਪਹਿਲਾਂ ਦੋ ਮਹੀਨੇ ਦਾ ਟਾਈਮ ਲਿਆ, ਕੰਟਰੋਲ ਕੀਤਾ ਵਾ। ਜਿਨ੍ਹਾਂ ਦਾ ਸਾਰਾ ਕੁਝ ਸਹੀ ਉਹਨਾਂ ਦੇ ਪੇਪਰ ਜਿਹੜੇ ਆ ਉਹ ਕਲਿੱਕ ਹੋ ਜਾਣੇ ਆ ਕੱਲ੍ਹ ਨੂੰ। ਪਰ ਜਿਨ੍ਹਾਂ ਦੇ ਜਿਹੜੇ ਏਜੰਟ ਵਾ ਜਾਂ ਮਾਲਕ ਆ ਉਹ ਠੱਗ ਰਹੇ ਆ, ਜਿਹਨੂੰ ਆਪਾਂ ਠੱਗ ਹੀ ਕਹਾਂਗੇ, ਕਿਉਂਕਿ ਪੇਪਰ ਮਤਲਬ ਕਿ ਬੰਦੇ ਸੱਦਿਆ ਉਹਨਾਂ ਪੇਪਰ ਨਹੀਂ ਬਣਾ ਕੇ ਦਿੱਤੇ, ਅਤੇ ਉਹ ਜਿਹੜੇ ਬੰਦੇ ਆ ਉਹ ਗਏ ਆ ਫਸ ਹੁਣ, ਹੁਣ ਉਹਨਾਂ ਦੇ ਪੇਪਰ ਜਿਹੜੇ ਆ ਉਹ ਨਹੀਂ ਭਰੇ ਜਾਣੇ। ਹੁਣ ਉਸ ਤੋਂ ਬਾਅਦ ਆਪਾਂ ਗੱਲਬਾਤ ਕਰ ਲੈਂਦੇ ਹਾਂ ਸਲਿੱਪ ਕਦੋਂ ਮਿਲੂਗੀ। ਜਦੋਂ ਤੁਹਾਡੇ ਪੇਪਰ ਫਿਲ ਹੋ ਗਏ, ਜੇਕਰ ਤੁਹਾਡੇ ਪੇਪਰ ਫਿਲ ਹੋ ਗਏ, ਮਤਲਬ ਕਿ ਪੇਪਰ ਤਾਂ ਉਹਨਾਂ ਦੇ ਫਿਲ ਹੋਣੇ ਜਿਹਨਾਂ ਦਾ ਸਾਰਾ ਕੁਝ ਸਹੀ ਹੋਊਗਾ, ਪੇਪਰ ਜਿਨ੍ਹਾਂ ਦੇ ਫਿਲ ਹੋ ਗਏ ਉਸੇ ਵੇਲੇ ਹੀ ਮਤਲਬ ਕਿ ਪੰਜ ਤਰੀਕ ਨੂੰ ਸਵੇਰੇ ਨੌ ਵਜੇ ਪੇਪਰ ਜਿਹੜੇ ਆ ਭਰੇ ਜਾਣੇ ਆ, ਅਤੇ ਉਸੇ ਵੇਲੇ ਹੀ ਤੁਹਾਨੂੰ ਜਿਹੜਾ ਤੁਹਾਡਾ ਏਜੰਟ ਵਾ ਉਹ ਸਲਿੱਪ ਸੈਂਡ ਕਰ ਸਕਦਾ ਵਾ, ਕਿਉਂਕਿ ਜਿਹੜੀ ਸਲਿੱਪ ਆ ਉਹ ਉਸੇ ਵੇਲੇ ਹੀ ਉਹਨੂੰ ਮਿਲ ਜਾਂਦੀ ਆ। ਤੁਹਾਡਾ ਏਜੰਟ ਜਾਂ ਮਾਲਕ ਆ ਜਾਂ ਤੁਹਾਡਾ ਰਿਸ਼ਤੇਦਾਰ ਹੈ ਕੋਈ, ਜਾਂ ਤੁਹਾਡਾ ਕੋਈ ਚਾਚੇ ਤਾਏ ਦਾ ਮੁੰਡਾ ਵਾ, ਕੋਈ ਵੀ ਹੈਗਾ ਵਾ ਉੱਥੇ, ਉਹ ਪੇਪਰ ਜਦੋਂ ਭਰਵਾਉਂਦੇ ਵਾ ਉਸੇ ਵੇਲੇ ਹੀ ਤੁਹਾਨੂੰ ਜਿਹੜੀ ਸਲਿੱਪ ਆ ਉਹ ਸੈਂਡ ਕਰ ਸਕਦਾ, ਕਿਉਂਕਿ ਜਿਹੜੀ ਸਲਿੱਪ ਆ ਉਸੇ ਵੇਲੇ ਹੀ ਨਿਕਲ ਜਾਂਦੀ, ਜਿਹਦੇ ਉੱਤੇ ਲਿਖਿਆ ਹੁੰਦਾ ਕਿੰਨੇ ਵੱਜ ਕੇ ਕਿੰਨੇ ਮਿੰਟ ਤੁਹਾਡੇ ਪੇਪਰ ਭਰੇ ਗਏ ਆ, ਕੀ ਨਾਮ ਆ ਤੁਹਾਡਾ, ਉਹ ਸਾਰਾ ਕੁਝ ਲਿਖਿਆ ਹੁੰਦਾ ਉਹਦੇ ਉੱਤੇ, ਠੀਕ ਆ। ਅਤੇ ਪੇਪਰ ਨਿਕਲਣ ਦੀ ਗੱਲ ਕਰ ਲਈਏ, ਜਿਹੜੇ ਪੇਪਰ ਨਿਕਲਣੇ ਸ਼ੁਰੂ ਹੋਣੇ ਆ ਉਹਦੇ ਬਾਰੇ ਆਪਾਂ ਗੱਲਬਾਤ ਕਰ ਲਈਏ। ਉਹ ਤਾਂ ਨੋਰਮਲੀ ਗੱਲ ਹੈ ਕਿ ਇੱਕ ਮਹੀਨਾ ਅਤੇ ਦਸ ਕੁ ਦਿਨ ਬਾਅਦ ਜਿਹੜੇ ਪੇਪਰ ਆ ਉਹ ਨਿਕਲਣੇ ਸ਼ੁਰੂ ਹੋ ਜਾਂਦੇ ਆ, ਮਤਲਬ ਕਿ ਇੱਕ ਮਹੀਨੇ ਬਾਅਦ ਜਿਹੜੇ ਪੇਪਰ ਆ ਉਹ ਨਿਕਲਣੇ ਸ਼ੁਰੂ ਹੋ ਜਾਣੇ ਆ। ਮਤਲਬ ਕਿ ਅੱਜ ਹੈਗੀ ਆ ਪੰਜ ਤਰੀਕ, ਪੰਜ ਫਰਵਰੀ, ਅਤੇ ਪੰਜ ਮਾਰਚ ਤੋਂ ਬਾਅਦ ਜਿਹੜੇ ਆ ਇਹ ਪੇਪਰ ਨਿਕਲਣੇ ਆ ਸ਼ੁਰੂ ਹੋ ਜਾਣੇ ਆ। ਪੰਜ ਮਾਰਚ ਤੋਂ ਤੁਸੀਂ ਲਾ ਲਓ ਪੰਦਰਾਂ ਮਾਰਚ ਤੱਕ ਵੀ ਲੱਗ ਸਕਦੇ ਆ, ਦਸ ਮਾਰਚ ਨੂੰ ਵੀ ਨਿਕਲਣੇ ਸ਼ੁਰੂ ਹੋ ਸਕਦੇ ਆ, ਸੱਤ ਮਾਰਚ ਨੂੰ ਨਿਕਲਣੇ ਸ਼ੁਰੂ ਹੋ ਸਕਦੇ ਆ। ਇਹ ਕੋਈ ਫਿਕਸ ਟਾਈਮ ਨਹੀਂ ਹੈਗਾ, ਪਰ ਜਿਹੜੇ ਪੇਪਰ ਆ ਉਹ ਇੱਕ ਮਹੀਨੇ ਬਾਅਦ ਜਿਹੜੇ ਪੇਪਰ ਆ, ਇੱਕ ਡੇਢ ਮਹੀਨੇ ਬਾਅਦ ਜਿਹੜੇ ਪੇਪਰ ਆ ਉਹ ਨਿਕਲਣੇ ਸ਼ੁਰੂ ਹੋ ਜਾਂਦੇ ਆ। ਜਿਨ੍ਹਾਂ ਦੇ ਮਤਲਬ ਕਿ ਕੱਲ੍ਹ ਪੇਪਰ ਭਰੇ ਜਾਣਗੇ ਉਹਨਾਂ ਦੇ ਪੇਪਰ ਜਿਹੜੇ ਆ ਮਾਰਚ ਵਿੱਚ ਜਿਹੜੇ ਪੇਪਰ ਆ ਉਹ ਨਿਕਲਣੇ ਸ਼ੁਰੂ ਹੋ ਜਾਣੇ ਆ, ਜਿਨ੍ਹਾਂ ਨੇ ਪੇਪਰ ਭਰਨੇ ਆ ਸਾਲ ਵਾਲੇ। ਪਰ ਜਿਹੜੇ ਬਾਕੀ ਜਿਨ੍ਹਾਂ ਨੇ ਡੋਮੈਸਟਿਕ ਭਰਨੇ ਆ ਸੱਤ ਤਰੀਕ ਨੂੰ, ਉਹਨਾਂ ਦੇ ਸੱਤ ਤਰੀਕ ਤੋਂ ਬਾਅਦ ਪੇਪਰ ਨਿਕਲਣੇ ਸ਼ੁਰੂ ਹੋਣਗੇ। ਜਿਨ੍ਹਾਂ ਨੇ ਭਰਨੇ ਆ ਬਾਰਾਂ ਤਰੀਕ ਨੂੰ ਨਾਈਨ ਮੰਥ ਵਾਲੇ ਪੇਪਰ, ਉਹਨਾਂ ਦੇ ਨਾਈਨ ਉਹਨਾਂ ਦੇ ਮਤਲਬ ਕਿ ਬਾਰਾਂ ਤਰੀਕ ਤੋਂ ਬਾਅਦ ਜਿਹੜੇ ਪੇਪਰ ਆ ਉਹ ਨਿਕਲਣੇ ਸ਼ੁਰੂ ਹੋਣਗੇ, ਮਤਲਬ ਕਿ ਇੱਕ ਮਹੀਨਾ ਛੱਡ ਕੇ। ਮਤਲਬ ਕਿ ਜੇਕਰ ਫਰਵਰੀ 'ਚ ਪੇਪਰ ਭਰਨਗੇ, ਮਾਰਚ ਵਿੱਚ ਮਾਰਚ ਵਿੱਚ ਪੇਪਰ ਜਿਹੜੇ ਆ ਨਿਕਲਣੇ ਸ਼ੁਰੂ ਹੋ ਜਾਣੇ ਆ ਬਾਰਾਂ ਮਾਰਚ ਤੋਂ ਬਾਅਦ, ਜਿਨ੍ਹਾਂ ਨੇ ਨਾਈਨ ਮੰਥ ਵਾਲੇ ਪੇਪਰ ਜਿਹੜੇ ਆ ਫਿਲ ਕਰਨੇ ਆ। ਲਓ ਜੀ ਮਿੱਤਰੋ, ਇਸ ਵੀਡੀਓ ਸਿਰਫ ਇੰਨਾ ਹੀ। ਮਿਲਦੇ ਤੁਹਾਨੂੰ ਆਪਾਂ ਨੈਕਸਟ ਵੀਡੀਓ 'ਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।